ਦੋਸਤੋ, ਆਹ ਦੋ ਗਾਈਆਂ ਬਾਈਆਂ ਨੇ ਆਨਲਾਈਨ ਮੰਗਾਈਆਂ ਨੇ। ਚੰਡੀਗੜ੍ਹ ਦੇ ਕੋਲ ਮੱਕੜਾ ਪਿੰਡ ਹੈ ਜੀ, ਇਹਨਾਂ ਬਾਈਆਂ ਦਾ ਫਾਰਮ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਜੀ। ਤੇ ਦੋ ਗਾਈਆਂ ਆਨਲਾਈਨ ਮੰਗਾਈਆਂ ਨੇ, ਚੈੱਕ ਕਰੋ ਤੁਸੀਂ। ਤੇ ਇੱਕ ਪਿੱਛੇ ਵੱਛੀ ਆ ਜੀ ਤੇ ਇੱਕ ਪਿੱਛੇ ਵੱਛਾ ਗਾ, ਦੋਵੇਂ ਤਾਜ਼ੀਆਂ ਸੂਈਆਂ।
इतना बासा पूछता ही है।
ਚੈੱਕ ਕਰੋ ਜੀ। ਤੁਸੀਂ ਵੀ ਕੋਈ ਇਦਾਂ ਦੀ ਗਾਂ ਆਨਲਾਈਨ ਮੰਗਵਾਉਣੀ ਆ ਜਾਂ ਸਾਡੇ ਫਾਰਮ ਤੇ ਪਹੁੰਚ ਕੇ ਤੁਸੀਂ ਤਸੱਲੀ ਕਰਕੇ ਗਾਂ ਚੋ ਕੇ ਖਰੀਦ ਸਕਦੇ ਹੋ ਜੀ। ਚੈੱਕ ਕਰੋ, ਆ ਬਹੁਤ ਵੱਡੀ ਵੈੜ ਆ ਜੀ, ਲਗਭਗ ਪੱਚੀ ਅਠਾਈ ਦੇ ਕਰੀਬ ਇਹ ਵੈੜ ਨੇ ਦੁੱਧ ਦੇਣਾ ਜੀ। ਚੈੱਕ ਕਰ ਲਓ ਤੁਸੀਂ। ਤੇ ਆਹ ਵੈੜ ਵੀ ਵੀਹ ਤੋਂ ਪਲੱਸ ਦੁੱਧ ਦੇਊਗੀ, ਚੈੱਕ ਕਰੋ। ਬਾਈਆਂ ਦਾ ਵੀ ਦੇਖੋ ਸਾਹੀਵਾਲ ਵੈੜਾਂ ਦਾ ਫਾਰਮ ਆ, ਚੈੱਕ ਕਰੋ। ਤੁਸੀਂ ਵੀ ਕੋਈ ਵੀ ਆਨਲਾਈਨ ਗਾਂ ਮੰਗਵਾਉਣੀ ਆ ਤਾਂ ਆਪਣਾ ਤੁਸੀਂ ਐਡਰੈਸ ਨੋਟ ਕਰ ਸਕਦੇ ਹੋ ਜੀ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ, ਪਚਾਨਵੇਂ ਤਿੰਨ ਸੌ ਅੱਠ ਜ਼ੀਰੋ ਉੱਨੀ ਸੌ ਪੰਜਾਹ ਇਹ ਕੰਟੈਕਟ ਨੰਬਰ ਹੈ ਜੀ। ਮੱਕੜਾ ਪਿੰਡ ਹੈ ਜੀ, ਉੱਥੇ ਆਪਾਂ ਪਹੁੰਚੇ ਹਾਂ ਜੀ ਅੱਜ।
दरिया में जाओ, दरिया में
ਫੜ ਲਾ।
मैं करने से बाहर का जरा कर।
बेसे कितना लाम बस।
ਬਾਹਲਾ। ਲੈ ਦੋਸਤੋ, ਆਹ ਦੋ ਗਾਵਾਂ ਬਾਈ ਨੇ ਆਨਲਾਈਨ ਮੰਗਵਾਈਆਂ ਨੇ, ਚੈੱਕ ਕਰੋ ਤੁਸੀਂ। ਆਪਾਂ ਖੜੇ ਆਂ ਜੀ।